ਕਰਲ ਪੀਸੀ ਆਪਣੇ ਵਿਕਰਮਜੀਤ ਪੰਥੇ ਨੇ ਪੀਸੀਐਸ ਜਿਹੜੇ ਇਥੇ ਐਸਡੀਐਮ ਬਟਾਲਾ ਕਮ ਕਮਿਸ਼ਨਰ ਕਾਰਪੋਰੇਸ਼ਨ ਦਾ ਚਾਰਸੀ ਬਟਾਲਾ ਦਾ ਇਹਨਾਂ ਕੋ ਇਹਨਾਂ ਨੂੰ ਕੱਲ ਵਿਜੀਲੈਂਸ ਨੇ ਰੈਡ ਹੈਂਡਿਡ Trap ਕੀਤਾ ਸੀਗਾ ਕੱਲ ਰਾਤ ਨੂੰ ਜਿੱਥੇ 50 ਹਜ਼ਾਰ ਦਾ ਸਾਡਾ ਰੈਡ ਹੈਂਡ Trap ਸੀਗਾ ਪਰ ਜਦੋਂ ਅਸੀਂ ਮੌਕੇ ਤੇ Trap ਕੀਤਾ ਤਾਂ ਉੱਥੇ 13 ਲੱਖ ਦੇ ਆਊਂਡ ਹੋਰ ਸਪੌਂਟੇਨੀਅਸ ਬਣੀ ਸਾਨੂੰ ਮਿਲ ਗਈ ਜਿਹੜੀ ਸਸਪੀਸ਼ੀਅਸ ਸੀਗੀ ਜਿਹਦੇ ਵਿੱਚ ਕੁਝ ਕਾਰਪੋਰੇਸ਼ਨ ਦੇ ਠੇਕੇਦਾਰਾਂ ਦੇ ਉੱਥੇ ਚੈੱਕ ਮਿਲੇ ਸਾਨੂੰ ਤੇ ਕੁਝ ਸਾਨੂੰ ਇੱਕ ਲਿਸਟ ਮਿਲੀ ਉਹ ਉਹਨਾਂ ਨੋਟਾਂਵਾਂ ਦੇ ਨਾਲ ਬੰਦਰਾਂ ਦੇ ਨਾਲ ਇੱਕ ਇੱਕ ਲਿਸਟ ਬੱਜੀ ਹੋਈ ਸੀਗੀ ਸੋ ਸੁਸਪੀਸ਼ੀਅਸ ਮਨੀ ਸੀ ਉਹ ਮੌਕੇ ਤੇ ਰਿਕਵਰ ਕਰਕੇ ਤੇ ਇਹਨਾਂ ਦਾ ਅੱਜ ਅਸੀਂ ਮਾਂਜੋ ਕੋਰਟ ਦੇ ਵਿੱਚ ਰਿਮਾਂਡ ਸੀ ਕੀਤਾ ਸੀਗਾ ਉਹਨਾਂ ਨੇ 3 ਦਿਨ ਦਾ ਰਿਮਾਂਡ ਮੰਗਲਵਾਰ ਤੱਕ ਦਾ ਸਾਨੂੰ ਗਰੰਟ ਕੀਤਾ ਹੈ ਅਜੇ ਇਨੀਸ਼ੀਅਲ ਪ੍ਰਾਇਮਰੀ ਇਨਵੈਸਟੀਗੇਸ਼ਨ ਜਿਹੜੀ ਬਿਲਕੁਲ ਇਨੀਸ਼ੀਅਲ ਸਟੇਜ ਤੇ ਹੈ ਤੇ ਅਜੇ ਮਤਲਬ ਜੋ ਸਾਨੂੰ ਠੇਕੇਦਾਰਾਂ ਦੀ ਲਿਸਟ ਮਿਲੀ ਹੈ ਚੈੱਕ ਮਿਲੇ ਆ ਉਹ ਅਸੀਂ ਵੈਰੀਫਾਈ ਕਰ ਰਹੇ ਹੈਗੇ ਆ ਤੇ ਜਿਹੜੀ ਬਾਕੀ 13 ਲੱਖ ਰੁਪਏ ਉਹਦੀ ਪੁਸ਼ਕਸ਼ਪਾ ਕਰ ਰਹੇ ਕੋਈ ਜਿਹੜਾ ਵੀ ਕੋਈ ਆਏਗਾ ਉਸ ਚੀਜ਼ ਨੂੰ ਵੈਰੀਫਾਈ ਕਰਾਂ ਕੀ ਨਹੀਂ ਗਿਆ ਜਾ ਸਕਦਾ ਅਜੀ ਤੇ ਅਸੀਂ ਮਤਲਬ ਇਹਨਾਂ ਦੀ ਪੁਸ਼ਕਿਸ਼ ਤੇ ਫੋਕਸ ਕਰੀਏ ਕਿਸ ਤਰ੍ਹਾਂ ਮੈਂ ਇੰਸਪੈਕਟਰ ਅਨੰਤਜੀਤ ਸਿੰਘ ਆ নাকাকাকল <laughs> সিযাকল. <laughs> ਆਹਦੇ ਕੋਲੋਂ ਮਾਰ ਦਿਆ ਕਰੋ ਜੀ ਪਹਿਲੇ ਆਹੋ ਚੱਲੋ ਨਹੀਂ ਮਾਈ ਮੁੰਮਾ ਤੇ ਟੌਪ ਕੋਈ ਵੱਟਾ ਫੌਂਦੇ ਨਹੀਂ ਜੀ ਉਹਦਾ ਦੱਸਦੇ ਜੀ ਹਰ ਗੱਲ ਉਹਨਾਂ ਦੇ ਮਾਰਨ ਬਾਰੇ ਕਰ ਲਓ ਪੀਸੀ ਆਪਣੇ ਵਿਕਰਮਜੀਤ ਪੰਥੇ ਨੇ ਪੀਸੀਐਸ ਜਿਹੜੇ ਇਥੇ ਐਸਡੀਐਮ ਬਟਾਲਾ ਕਮਿਸ਼ਨਰ ਕਾਰਪੋਰੇਸ਼ਨ ਦਾ 400 ਬਟਾਲਾ ਦਾ ਇਹਨਾਂ ਕੋ ਜੀ ਇਹਨਾਂ ਨੂੰ ਕੱਲ ਵਿਜੀਲੈਂਸ ਨੇ ਰੈਡ ਹੈਂਡਿਡ Trap ਕੀਤਾ ਸੀਗਾ ਕੱਲ ਰਾਤ ਨੂੰ ਜਿੱਥੇ 50 ਹਜ਼ਾਰ ਦਾ ਸਾਡਾ ਰੈਡ ਹੈਂਡਿਡ Trap ਸੀਗਾ ਪਰ ਜਦੋਂ ਅਸੀਂ ਮੌਕੇ ਤੇ Trap ਕੀਤਾ ਤਾਂ ਉੱਥੇ 13 ਲੱਖ ਦੇ ਆਊਂਡ ਹੋਰ ਸਪੌਂਟੇਨੀਅਸ ਬਣੀ ਸਾਨੂੰ ਮਿਲ ਗਈ ਜਿਹੜੀ ਸਸਪੀਸ਼ੀਅਸ ਸੀਗੀ ਜਿਹਦੇ ਵਿੱਚ ਕੁਝ ਕਾਰਪੋਰੇਸ਼ਨ ਦੇ ਠੇਕੇਦਾਰਾਂ ਦੇ ਉੱਥੇ ਚੈੱਕ ਮਿਲੇ ਸਾਨੂੰ ਤੇ ਕੁਝ ਸਾਨੂੰ ਇੱਕ ਲਿਸਟ ਮਿਲੀ ਉਹਨਾਂ ਨੋਟਾਂਵਾਂ ਦੇ ਨਾਲ ਬੰਡਰਾਂ ਦੇ ਨਾਲ ਇੱਕ ਇੱਕ ਲਿਸਟ ਬੱਜੀ ਹੋਈ ਸੀਗੀ ਸੋ ਸਸਪੀਸ਼ੀਅਸ ਬਣੀ ਸੀ ਉਹ ਮੌਕੇ ਤੇ ਰਿਕਵਰ ਕਰਕੇ ਤੇ ਇਹਨਾਂ ਦਾ ਅੱਜ ਅਸੀਂ ਮਾਂਜੋ ਕੋਰਟ ਦੇ ਵਿੱਚ ਰਿ ਗਰੰਟ ਕੀਤਾ ਹੈ ਅਜੇ ਇਨੀਸ਼ੀਅਲ ਪ੍ਰਾਇਮਰੀ ਇਨਵੈਸਟੀਗੇਸ਼ਨ ਜਿਹੜੀ ਬਿਲਕੁਲ ਇਨੀਸ਼ੀਅਲ ਸਟੇਜ ਤੇ ਹੈ ਤੇ ਅਜੇ ਮਤਲਬ ਜੋ ਸਾਨੂੰ ਠੇਕੇਦਾਰਾਂ ਦੀ ਲਿਸਟ ਮਿਲੀ ਹੈ ਚੈੱਕ ਮਿਲੇ ਆ ਉਹ ਅਸੀਂ ਵੈਰੀਫਾਈ ਕਰ ਰਹੇ ਹੈਗੇ ਆ ਤੇ ਜਿਹੜੀ ਬਾਕੀ 13 ਲੱਖ ਰੁਪਏ ਉਹਦੀ ਪੁਸ਼ਕਿਸ਼ ਕਰ ਰਹੇ ਆ ਕੋਈ ਜਿਹੜਾ ਵੀ ਕੋਈ ਆਏਗਾ ਉਸ ਚੀਜ਼ ਨੂੰ ਵੈਰੀਫਾਈ ਕਰਾਂਗੇ ਜੇ ਤਾਂ ਕੱਲ ਰਾਤ ਦਾ 1:30 ਵਜੇ ਇਹਨਾਂ ਦੀ ਅਰੈਸਟ ਭਾਈ ਆ ਰਾਤ ਤੇ ਅਜੇ ਮਤਲਬ ਬਿਲਕੁਲ ਇਨੀਸ਼ੀਅਲ ਸਟੇਜ ਇਨਵੈਸਟੀਗੇਸ਼ਨ ਕੁਝ ਨਹੀਂ ਕਹਿਆ ਜਾ ਸਕਦਾ ਅਜੇ ਤਾਂ ਅਸੀਂ ਮਤਲਬ ਇਹਨਾਂ ਦੀ ਪੁਸ਼ਕਿਸ਼ ਤੇ ਫੋਕਸ ਕਰ ਰਹੇ ਹਾਂ ਮਾਈਨ ਇੰਸ